ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੀ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕਵੈਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਲੈ ਕੇ ਆਈ ਹੋਈ ਹਾਂ ਐਂਡ I hope ਵੀ ਤੁਹਾਨੂੰ ਸਾਰਿਆਂ ਨੂੰ ਇਹ ਜਿਹੜਾ ਪਸੰਦ ਆਵੇਗਾ। ਸੋ ਫਸਟ ਆਫ ਆਲ ਜੇ ਆਪਾਂ ਗੱਲ ਕਰੀਏ ਜੀ ਇਹਦੇ ਮਤਲਬ ਸੂਟ ਦੇ ਜਿਹੜੇ ਕਲਰ ਦੀ, ਇੰਗਲਿਸ਼ ਕਲਰ ਦਾ ਜਿਹੜਾ ਇਹ ਸੂਟ ਆ, ਆਪਾਂ ਬੋਲ ਸਕਦੇ ਆਂਗੇ ਸੀ ਗ੍ਰੀਨ ਟੋਨ 'ਚ ਜਿਹੜਾ ਇਹ ਕਲਰ ਹੈਗਾ ਤੇ ਇਹਦਾ ਸਟੱਫ ਹੈਗਾ ਇਹ ਜੀ ਕੋਟਰਾਈ ਕੋਟਰੇਸ ਕੋਟਰੇਸ ਦਾ ਜਿਹੜਾ ਇਹ ਸਟੱਫ ਹੈਗਾ, ਕਾਟਨ ਹੀ ਵੈਸੇ ਆਪਾਂ ਬੋਲ ਸਕਦੇ ਆਂਗੇ। ਤੇ ਇਹਦੇ 'ਚ ਤੁਸੀਂ ਦੇਖੋ ਵੀ ਕਿੱਡੇ ਸੋਹਣੇ ਜਿਹੜੇ ਆਪਾਂ ਐਮਬ੍ਰੋਇਡਰੀ ਕੀਤੀ ਹੈਗੀ, ਕਿੱਡੇ ਸੋਹਣੇ ਕਲਰ ਕੰਬੀਨੇਸ਼ਨਸ ਹੈ, ਬੜੇ ਹੀ ਸੋਹਣੇ ਹਾਰਟ ਦੀ ਫੋਰਮ ਜੀ 'ਚ ਜਿਹੜੇ ਉਹ ਫਲਾਵਰਸ ਬਣੇ ਹੋਏ ਹੈਗੇ। ਸੋ ਕਲਰ ਦੇਖੋ ਵੀ ਆਪਾਂ ਕਿਹੜੇ ਕਿਹੜੇ ਕਲਰ ਆ ਜਿਹੜੇ ਯੂਜ਼ ਕੀਤੇ ਹੋਏ ਹੈਗੇ। ਸੋ ਇਹਦੇ 'ਚ ਆਪਾਂ ਜਿਹੜਾ ਹੈਗਾ ਹੈਗਾ ਡਾਰਕ ਜਿਹੜਾ ਆਪਾਂ ਬੋਲ ਸਕਦੇ ਆਂਗੇ ਗ੍ਰੀਨ, ਮਤਲਬ ਕੱਦੂ ਰੰਗਾ ਹਨਾ ਕਲਰ ਆਪਾਂ ਇੱਦਾਂ ਬੋਲ ਸਕਦੇ ਹਾਂ ਪੰਜਾਬੀ ਲੈਂਗੁਏਜ ਵੀ, ਉਹ ਵਾਲਾ ਕਲਰ ਯੂਜ਼ ਕੀਤਾ ਹੋਇਆ ਹੈਗਾ। Then ਆਪਾਂ ਗੋਲਡਨ ਕਲਰ ਯੂਜ਼ ਕੀਤਾ ਹੋਏਗਾ, ਆਫ ਵਾਈਟ ਕਲਰ ਯੂਜ਼ ਕੀਤਾ ਹੋਏਗਾ ਤੇ ਪੀਚ ਕਲਰ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣੇ ਜਿਹੜੇ ਫਲਾਵਰਸ ਬਣੇ ਹੋਏ ਆ ਤੇ ਆ ਇਹਦੀਆਂ ਬਹੁਤ ਸੋਹਣੀਆਂ ਜਿਹੜੀਆਂ ਟਾਹਣੀਆਂ ਜਾ ਰਹੀਆਂ ਉੱਪਰ ਤੱਕ। ਸੋ ਇਹ ਜਿਹੜਾ ਸੂਟ ਹੈ, ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂਗਾ, ਤੁਸੀਂ ਲੈਂਥ ਆ ਜਿਹੜੀ ਆਪਣੀ ਮਰਜ਼ੀ ਦੇ ਅਕੋਰਡਿੰਗ ਉਹ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਐਮਬ੍ਰੋਇਡਰੀ ਦੀ ਸਫਾਈ ਦੇਖੋ ਤੁਸੀਂ, ਕਿੰਨੀ ਜਿਹੜੀ ਸਫਾਈ ਨਾਲ ਉਹ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ। ਸੋ ਦੇਖੋ ਤੁਸੀਂ, ਬਹੁਤ ਹੀ ਵਧੀਆ ਜਿਹੜਾ ਆਪਾਂ ਨੂੰ ਰਿਜ਼ਲਟ ਮਿਲਿਆਗਾ, ਬਹੁਤ ਹੀ ਵਧੀਆ ਸਟੱਫ ਹੈਗਾ। ਤੇ ਇਹ ਜਿਹੜਾ ਡਿਜ਼ਾਈਨ ਹੈ ਐਮਬ੍ਰੋਇਡਰੀ ਦਾ, ਇਹ ਆਪਾਂ ਫਸਟ ਟਾਈਮ ਹੀ ਜਿਹੜਾ ਟਰਾਈ ਕੀਤਾਗਾ, ਮਤਲਬ ਕਸਟਮਰ ਦੀ ਡਿਮਾਂਡ ਤੇ। ਕਸਟਮਰ ਦੀ ਡਿਮਾਂਡ ਸੀਗੀ ਵੀ ਸਾਨੂੰ ਜਿਹੜੀ ਇਹ ਵਾਰੀ ਐਮਬ੍ਰੋਇਡਰੀ ਚਾਹੀਦੀ ਹੈਗੀ, ਅਦਰਵਾਈਜ਼ ਕਈ ਡਿਜ਼ਾਈਨ ਤਾਂ ਇੱਦਾਂ ਦੇ ਹੁੰਦੇ ਆ ਵੀ ਆਪਾਂ ਇੱਕ ਡਿਜ਼ਾਈਨ ਤੇ ਹੀ ਦਸ ਦਸ ਸੂਟ ਆ ਜਿਹੜੇ ਉਹ ਰੈਡੀ ਕੀਤੇ ਹੁੰਦੇ ਆ, ਬਟ ਇਹ ਡਿਜ਼ਾਈਨ ਜਿਹੜਾ ਆਪਾਂ ਫਸਟ ਟਾਈਮ ਰੈਡੀ ਕੀਤਾ ਹੈ ਤੇ ਬਟ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਸੋਹਣਾ ਆਇਆ ਗਾ ਹਨਾ। ਬੜੇ ਪਿਆਰੇ ਜਿਹੇ ਕਲਰ ਹੈਗੇ। ਮੰਮੀ ਮੈਨੂੰ ਬੋਲ ਰਹੀ ਸੀ ਵੀ ਬੜੇ ਸੋਹਣਾ ਤੇ ਬੜਾ ਸਫਾਈ ਜਿਹੀ ਨਾਲ ਆ ਜਿਹੜੀ ਉਹ ਐਮਬ੍ਰੋਇਡਰੀ ਹੋਈ ਹੈਗੀ। ਸੋ ਇਹ ਸਾਰਾ ਹੋ ਗਿਆ ਜੀ ਇਹਦੇ ਘੇਰੇ ਤੇ ਤੇ ਇਹਦੀ ਚਾਕਾਂ ਦੇ work. So I will repeat again ਵੀ ਇਹਦੇ 'ਚ ਲੈਂਥ ਦਾ ਜਿਹੜਾ ਕੋਈ ਇਸ਼ੂ ਨਹੀਂਗਾ, ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਜਿਹੜਾ ਡਿਜ਼ਾਈਨ ਉੱਪਰ ਤੱਕ ਐਕਸਟੈਂਡ ਕਰਵਾ ਸਕਦੇ ਹੋਗੇ। ਸੋ ਦੇਖੋ, ਸੋ ਇਹ ਜਿਹੜਾ ਸੂਟ ਹੈ, ਇਹ ਕਸਟਮਰ ਨੇ ਇਹਦੇ ਮਤਲਬ ਘੇਰੇ ਤੇ ਤੇ ਚਾਕਾਂ ਤੇ ਵਰਕ ਕਰਾਇਆ, then ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਵਰਕ ਕਰਾਇਆ ਗਾ। ਬਟ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਜਿਹੜਾ ਵਰਕ ਉਹ ਬਾਟਮ ਤੇ ਵੀ ਕਰਵਾ ਸਕਦੇ ਹੋਗੇ, ਬਟ ਉਹ ਕਹਿੰਦੇ ਵੀ ਸਾਨੂੰ ਜਿਹੜਾ ਮਤਲਬ ਐਮਬ੍ਰੋਇਡਰੀ ਇਹਦੀ ਬਾਟਮ ਤੇ ਨਹੀਂ ਚਾਹੀਦੀ, ਸਾਨੂੰ ਜਸਟ ਮਤਲਬ ਇਹਦੀ ਬਾਜ਼ੂ ਤੇ ਚਾਹੀਦੀ ਹੈ। ਸੋ ਆਪਾਂ ਘੇਰੇ ਦੇ ਨਾਲ ਨਾਲ ਇਹਦੀ ਬਾਜ਼ੂ ਵੀ ਰੈਡੀ ਕੀਤੀ ਹੈਗੀ।
ਸੋ ਜਿਹੜਾ ਇਹ ਵਾਲੀ ਐਮਬ੍ਰੋਇਡਰੀ ਹੈ, ਇਹ ਫਲਾਰ ਹਲਕਾ ਜਿਹਾ ਲਾਈਟ weight colour ਜਿਹੜਾ ਤੁਸੀਂ ਫਲਾਵਰਸ ਦੇਖ ਰਹੇ ਹੋਗੇ, ਸੋ ਇਹ ਬਣਿਆ ਹੋਇਆ ਹੈ ਜੀ ਇਹਦੀ ਬਾਜ਼ੂ ਤੇ। ਸੋ ਇਹ ਹੋ ਗਿਆ ਇਹਦਾ ਫਸਟ ਬਾਜ਼ੂ। ਸਿਮਿਲਰਲੀ ਇਹਦੇ ਵਿੱਚ ਵੀ ਬਹੁਤ ਹੀ ਸੋਹਣਾ ਜਿਹੜਾ ਮਤਲਬ ਸਫਾਈ ਨਾਲ ਜਿਹੜਾ ਡਿਜ਼ਾਈਨ ਬਣਿਆ ਹੋਇਆ, ਦੇਖੋ ਤੁਸੀਂ, ਕਿਤੋਂ ਕੋਈ ਸੂਟ ਛਿੱਜਿਆ ਨਹੀਂ ਗਾ, ਕੋਈ ਕੰਪਲੇਂਟ ਨਹੀਂ ਗੀ। ਲਾਈਟ weight ਆ ਜਿਹੜਾ ਡਿਜ਼ਾਈਨ ਹੈਗਾ ਤੇ ਆਪਾਂ ਕਿਸੇ ਵੀ ਵੈਡਿੰਗ ਸੀਜ਼ਨ ਤੇ ਹਨਾ, ਸਿਆਲ 'ਚ ਤਾਂ ਵੈਸੇ ਵੀ ਆਪਾਂ ਨੂੰ ਥੋੜ੍ਹੇ ਡਾਰਕ ਕਲਰ ਹੀ ਅੱਛੇ ਲੱਗਦੇ ਹੈਗੇ। ਤੁਹਾਨੂੰ ਖੋਲ ਕੇ ਦਿਖਾਉਣੀ ਹੈਗੀ। ਆਹ ਹੋ ਗਈ ਇਹਦੀ ਫਸਟ ਬਾਜ਼ੂ, then ਆਹ ਵਾਲੀ ਇਹਦੇ ਨਾਲ ਹੀ ਹੋ ਗਈ ਇਹਦੀ ਸੈਕਿੰਡ ਬਾਜ਼ੂ। ਬਹੁਤ ਸੋਹਣਾ ਡਿਜ਼ਾਈਨ ਹੈ ਸੇਮ ਹੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਜਿਹੜਾ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਤੇ ਇੱਕ ਵਾਰ ਸਾਨੂੰ ਸਾਰੇ ਜਿਹੜੇ ਉਹ ਚਾਂਸ ਜ਼ਰੂਰ ਦਿਓ। ਸੋ ਤੁਸੀਂ ਦੇਖੋ ਵੀ ਜਿਹੜੇ ਗੋਲਡਨ ਕਲਰ ਦਾ ਇਹਦੇ ਤੇ ਜਿਹੜਾ ਤਿੱਲਾ ਭਰਿਆ ਹੋਇਆ, ਦੇਖੋ ਤੁਸੀਂ ਉਹ ਕਿੰਨੀ ਸਫਾਈ ਦੇ ਰਿਹਾ ਤੇ ਕਿੰਨੀ ਸ਼ਾਈਨਿੰਗ ਆ ਰਹੀ ਹੈਗੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਜ਼ਰੂਰ ਕਢਵਾ ਕੇ ਦੇਖੋ, ਫਸਟ ਟਾਈਮ ਹੈ ਜਿਹੜਾ ਜ਼ਰੂਰ ਉਹ ਟਰਾਈ ਕਰੋ। ਸੋ ਅੱਗੇ ਵੀ ਸਾਡਾ ਜਿਹੜਾ ਚੈਨਲ ਆ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੈਂ ਵੈਸੇ ਵੀ ਤੁਹਾਡੇ ਸਾਰਿਆਂ ਦੀ ਬਹੁਤ ਥੈਂਕਫੁਲ ਹੈਗੀ, ਕਿਉਂਕਿ ਤੁਸੀਂ ਮੈਨੂੰ ਬਹੁਤ ਮਤਲਬ ਰਿਸਪੋਂਸ ਕਰ ਰਹੇ ਹੋਗੇ। ਸੋ ਮੇਰੀ ਸੂਟਸ ਵਾਲੀ ਵੀਡੀਓਜ਼ ਨੂੰ ਵੀ ਵਧੀਆ ਮਤਲਬ ਤੁਸੀਂ ਦੇਖ ਰਹੇ ਹੋਗੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਿਸੇ ਨੂੰ ਬਹੁਤ ਛੋਟੇ ਜਿਹੇ ਮਤਲਬ ਲੈਵਲ 'ਤੇ ਸਪੋਰਟ ਕਰਦਾ ਗਾ। ਸੋ ਇਦਾਂ ਹੀ ਸਾਰੇ ਸਪੋਰਟ ਕਰਦੇ ਰਿਹਾ ਕਰੋ ਤੇ ਆਪਾਂ ਵੀ ਨਿੱਤ ਮਤਲਬ ਦਿਨ ਬ ਦਿਨ ਕਰਵਾ ਚੌਥ ਕਰਕੇ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਆਪਾਂ ਰੂਬਰੂ ਕਰਵਾਉਂਦੇ ਰਵਾਂਗੇ। ਸੋ ਮੈਂ ਲਾਸਟ ਟਾਈਮ ਤੁਹਾਨੂੰ ਫਿਰ ਚੈੱਕ ਕਰਾ ਦਾਂ। ਸੋ ਇਹ ਸੀਗਾ ਇਹਦੀ ਬਾਜ਼ੂ ਦਾ ਵਰਕ, ਇਹ ਹੋ ਗਈ ਸੀ ਫਸਟ ਬਾਜ਼ੂ ਇਹਦੀ, then ਇਹ ਵਾਲੀ ਹੋ ਗਈ ਸੀਗੀ ਇਹਦੀ ਸੈਕਿੰਡ ਬਾਜ਼ੂ। ਇਹਦਾ ਜਿਹੜਾ ਕੱਪੜਾ ਆਪਾਂ ਮਤਲਬ ਸੋਲਿਡ ਰੀਜ਼ਨ ਕਰਕੇ ਆਪਾਂ ਨੂੰ ਕੱਟਣਾ ਪਿਆ ਹੈਗਾ ਤੇ ਇਹ ਤਾਂ ਇਉਂ ਕਰਕੇ ਆਪਾਂ ਅਲੱਗ ਕਰ ਲਿਆ, ਅਦਰਵਾਈਜ਼ ਆਪਾਂ ਉਹਦੇ ਨਾਲ ਹੀ ਕੱਟਦੇ ਹੁੰਦੇ ਹੈਗੇ। ਸੋ ਮੇਬੀ ਇਹ ਕੱਪੜਾ ਘੱਟ ਸੀ ਸ਼ਾਇਦ, ਤਾਂਹੀਓ ਆਪਾਂ ਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਕਰਨਾ ਪਿਆ, ਇੱਕ ਸਾਈਡ ਤੋਂ ਆਪਾਂ ਉਤਾਰਤਾ। ਤੇ ਆਹ ਹੋ ਗਿਆ ਜੀ ਇਹਦਾ ਚਾਕਾਂ ਤੇ ਤੇ ਘੇਰੇ ਦਾ ਵਰਕ। ਬੜੇ ਸੋਹਣੇ ਮਤਲਬ ਫਲਾਵਰਸ ਬਣੇ ਹੋਏ ਆ, ਬੜੇ ਪਿਆਰਾ ਜਿਹਾ ਡਿਜ਼ਾਈਨ ਹੈ, ਲਾਈਟ weight design ਹੈਗਾ। ਸੋ ਤੁਸੀਂ ਵੀ ਜ਼ਰੂਰ ਇਦਾਂ ਦਾ ਸੂਟ ਕਢਵਾਇਓ। ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ। ਸੋ ਇਸ ਦੇ ਨਾਲ ਹੀ ਆਪਾਂ ਜਿਹੜਾ ਆਪਣੇ ਵਲੌਗ ਦਾ ਜਿਹੜਾ ਇਹ ਵੀਡੀਓ the and ਕਰ ਦਿਆਂਗੇ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਵੇਂ ਬੁਟੀਕ ਪੀਸ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।